ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਤਿਨ ਹੀ ਸੁਣਿਆ ਦੁਖ ਸੁਖ ਮੇਰਾ, ਤਉ ਬਿਧਨੀ ਕੀ ਖਟਾਨੀ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਤਿਨ ਹੀ ਸੁਣਿਆ ਦੁਖ ਸੁਖ ਮੇਰਾ, ਤਉ ਬਿਧਨੀ ਕੀ ਖਟਾਨੀ। ਜੀ ਕੀ ਏਕੈ ਹੀ ਪੈਮਾਨੀ, ਅਵਰ ਜਤਨ ਕਰ ਰਹੇ ਬਹੁ ਤੇਰੇ, ਤਿਨ ਤਿਲ ਨਹੀਂ ਕੀਮਤ ਜਾਨੀ। ਰਹਾਉ। ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਨ ਤਾਨੀ। ਡਿਗੈ ਨ ਡੋਲੈ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ। ਹੋਏ ਜੋ ਬੀਚ ਹਮ ਤੁਮ ਕਛ ਹੋਤੇ, ਤਿਨ ਕੀ ਬਾਤ ਭਲਾਨੀ। ਅਲੰਕਾਰ ਮਿਲ ਥੈਲੀ ਹੋਈ ਹੈ, ਤਾਂ ਤੇ ਕਣਕ ਵਖਾਨੀ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਵਾਜੇ ਅਨਹਦ ਬਾਨੀ। ਕਹੁ ਨਾਨਕ ਨਿਹਚਲ ਘਰ ਬਾਂਧਿਓ, ਗੁਰ ਕੀਓ ਬੰਧਾਨੀ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਵਾਜੇ ਅਨਹਦ ਬਾਨੀ। ਕਹੁ ਨਾਨਕ ਨਿਹਚਲ ਘਰ ਬਾਂਧਿਓ, ਗੁਰ ਕੀਓ ਬੰਧਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਅੰਮ੍ਰਿਤ ਵੇਲੇ ਤੋਂ ਸਤਿਗੁਰੂ ਜੀ ਦੇ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ, ਅੰਮ੍ਰਿਤਮਈ ਸਤਿਗੁਰਾਂ ਦੀ ਬਾਣੀ ਸਰਵਣ ਕਰਕੇ, ਸਤਿਗੁਰੂ ਜੀ ਦੇ ਚਰਨਾਂ ਕਮਲਾਂ ਵਿੱਚ ਬੈਠ ਕੇ ਕੁਝ ਸਮਾਂ ਜੀਵਨ ਦਾ ਸਫਲਾ ਕਰ ਰਹੇ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਿਰਪਾ ਕੀਤੀ ਹੈ ਪਾਤਸ਼ਾਹ ਜੀ ਨੇ, ਅੰਮ੍ਰਿਤ ਵੇਲੇ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਹਨ।
ਅੱਜ ਦਾ ਜੋ ਸਤਿਗੁਰਾਂ ਦਾ ਅੰਮ੍ਰਿਤ ਵੇਲੇ ਦਾ ਫਰਮਾਨ ਹੈ, ਉਸ ਵਿੱਚ ਪਾਤਸ਼ਾਹ ਜੀ ਕਿਰਪਾ ਕਰਦੇ ਨੇ ਕਿ ਜੀਵ ਦੀ ਅਰਦਾਸ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਪ੍ਰਵਾਨ ਹੁੰਦੀ ਹੈ। ਇਸ ਤੋਂ ਬਗੈਰ ਜਿਹੜੇ ਹੋਰ ਯਤਨ ਕਰਨੇ ਆ ਨਾ, ਉਹਨਾਂ ਦੀ ਅੱਗੇ ਜਾ ਕੇ ਕੋਈ ਕੀਮਤ ਨਹੀਂ ਪੈਂਦੀ। ਸਤਿਗੁਰੂ ਜੀ ਦਾ ਫਰਮਾਨ ਹੈ ਇੱਕ, ਹਮਰਾ ਕੀਆ ਕਿਛੁ ਨਾ ਹੋਏ, ਕਰਹਿ ਰਾਮ ਹੋਇ ਸੋਏ। ਜੇ ਅਸੀਂ ਕੋਈ ਯਤਨ ਕਰਕੇ ਸੁੱਖਾਂ ਦੀ ਪ੍ਰਾਪਤੀ ਕਰ ਸਕੀਏ ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਫਿਰ ਤਾਂ ਮਨੁੱਖ ਕਦੇ ਦੁਖੀ ਨਾ ਹੋਵੇ। ਦੁਨਿਆਵੀ ਸੁੱਖ ਮਨੁੱਖ ਆਪਣੀ ਮਿਹਨਤ ਕੋਸ਼ਿਸ਼ ਕਰਕੇ ਪ੍ਰਾਪਤ ਕਰ ਸਕਦਾ ਹੈ, ਪਰ ਜਿਹੜੇ ਅਧਿਆਤਮਿਕ ਸੁੱਖ ਆ ਨਾ, ਉਹ ਸਿਰਫ ਤੇ ਸਿਰਫ ਸਤਿਗੁਰੂ ਪਾਤਸ਼ਾਹ ਜੀ ਦੇ ਬਖਸ਼ਿਸ਼ ਦੁਆਰਾ ਹੀ ਮਿਲ ਸਕਦੇ ਨੇ। ਜਦੋਂ ਪਰਮੇਸ਼ਰ ਕਿਰਪਾ ਕਰਦਾ ਨਾ, ਉਦੋਂ ਉਹ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰੂ ਜੀ ਕਹਿੰਦੇ, ਜਿੱਥੇ ਕੋਈ ਵੀ ਸਹਾਇਤਾ ਨਾ ਕਰ ਸਕਦਾ ਹੋਵੇ, ਉੱਥੇ ਪਰਮੇਸ਼ਰ ਸਾਥ ਦਿੰਦਾ ਹੈ। ਤਿੱਥੈ ਤੂੰ ਸਮਰੱਥ ਜਿੱਥੇ ਕੋਇ ਨਾਹਿ, ਉੱਥੈ ਤੇਰੀ ਰੱਖ ਅਗਨੀ ਉਦਰ ਮਾਹੇ। ਇੱਥੋਂ ਤੱਕ ਕਿ ਸਤਿਗੁਰੂ ਜੀ ਕਹਿੰਦੇ, ਸੁਣ ਕੇ ਜਮ ਕੇ ਦੂਤ ਨਾਏ ਤੇਰੇ ਛੱਡ ਜਾਹੇ। ਤੇਰੇ ਨਾਮ ਨੂੰ ਸੁਣ ਕੇ ਨਾ ਜਿਹੜੇ ਮੌਤ ਦਾ ਸੁਨੇਹਾ ਲੈ ਕੇ ਆਉਂਦੇ ਆ ਜਮ, ਉਹ ਵੀ ਮਨੁੱਖ ਨੂੰ ਛੱਡ ਜਾਂਦੇ ਆ। ਇਹ ਸਤਿਗੁਰੂ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਨੇ। ਅੱਜ ਦਾ ਜਿਹੜਾ ਹੁਕਮਨਾਮੇ ਦਾ ਸ਼ਬਦ ਹੈ, ਇਹ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਦੇ ਰਸਨਾ ਚੋਂ ਉਚਾਰਨ ਹੋਇਆ ਹੈ ਤੇ ਧਨਾਸਰੀ ਰਾਗ ਦਾ ਸ਼ਬਦ ਹੈ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ। ਆਓ ਆਪਾਂ ਅੱਜ ਦਾ ਇਹ ਹੁਕਮ ਦਾ ਸ਼ਬਦ ਸਰਵਣ ਕਰਨਾ ਹੈ। ਇੱਕ ਵਾਰ ਮਨ ਬਿਰਤੀਆਂ ਨੂੰ ਸਤਿਗੁਰੂ ਜੀ ਦੇ ਚਰਨਾਂ ਨਾਲ ਜੋੜੋ, ਤਾਂ ਕਿ ਸਾਨੂੰ ਜਦੋਂ ਇਕਾਗਰਤਾ ਵਿੱਚ ਹੋਵਾਂਗੇ ਤੇ ਸਤਿਗੁਰਾਂ ਦੀ ਕਹੀ ਹੋਈ ਗੱਲ ਸਾਡੀ ਸਮਝ ਵਿੱਚ ਆ ਜਾਵੇਗੀ। ਸਤਿਗੁਰੂ ਜੀ ਇੱਕ ਗੱਲ ਬੜੀ ਸਪਸ਼ਟ ਲਿਖਦੇ ਹੈ। ਉਹ ਕਹਿੰਦੇ ਨੇ, ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆ। ਓਏ ਜੀਵੰਦੇ ਵਿਛੜੇ ਓਏ ਮੋਇਆ ਨ ਜਾਹੀ ਛੋਡ। ਕਹਿੰਦੇ ਜੇ ਦੋਸਤੀ ਕਰਨੀ ਆ ਨਾ, ਪੱਕਿਆਂ ਨਾਲ ਕਰ।
ਜਿਹੜੇ ਇੱਥੇ ਤੇ ਉੱਥੇ ਦੋਨਾਂ ਥਾਂ ਸਾਥ ਨਿਭਾਉਣ ਨਾ, ਉਹਨਾਂ ਨਾਲ ਦੋਸਤੀ ਪਾ। ਤੇ ਜੇ ਤੂੰ ਕੱਚਿਆਂ ਨਾਲ ਕਿਤੇ ਦੋਸਤੀ ਪਾ ਲਈ ਨਾ, ਤੇ ਕੱਚਿਆਂ ਨੇ ਤੇ ਇੱਥੇ ਹੀ ਸਾਥ ਛੱਡ ਦੇਣਾ ਤੇਰਾ। ਅੱਜ ਸਾਡੀ ਜਿਹੜੀ ਦੋਸਤੀ ਹੈ, ਉਹ ਬਹੁਤੇ ਪੈਸੇ ਵਾਲਿਆਂ ਨਾਲ, ਵੱਡੇ ਅਹੁਦਿਆਂ ਵਾਲਿਆਂ ਨਾਲ। ਅਸੀਂ ਦੇਖਦੇ ਹਾਂ ਵੀ ਇਹਦੇ ਕੋਲੇ ਜੀਵਨ ਦੇ ਸੁੱਖ ਕਿੰਨੇ ਕੁ ਨੇ। ਕੋਈ ਗਰੀਬ ਆ ਜੇ ਨਾ, ਉਹਦੇ ਨਾਲ ਸਾਡੀ ਕੋਈ ਦੋਸਤੀ ਨਹੀਂ। ਦੋਸਤੀ ਵੱਡਿਆਂ ਨਾਲ ਪਾਉਂਦੇ ਅਸੀਂ। ਤੇ ਸਤਿਗੁਰੂ ਜੀ ਕਹਿੰਦੇ, ਵੱਡਾ ਜਿਹੜਾ ਨਾ, ਉਹ ਦੋਸਤੀ ਨਿਭਾਉਂਦਾ ਨਹੀਂ, ਛੋਟੇ ਤੇ ਨਿਭਾਉਂਦੇ ਨੇ। ਪਰ ਇੱਕ ਸਤਿਗੁਰੂ ਨੇ ਜਿਹੜੇ ਹਮੇਸ਼ਾ ਦੁੱਖਾਂ ਸੁੱਖਾਂ ਦੇ ਵਿੱਚ ਸਾਥ ਨੇ ਤੇ ਇੱਕ ਵਾਅਦਾ ਵੀ ਕਰਦੇ ਵੀ ਇੱਥੇ ਤੇ ਉੱਥੇ ਦੋਨੇ ਥਾਂ ਸਾਥ ਨਿਭਾਵਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਅੱਜ ਦਾ ਹੁਕਮ ਆਪਾਂ ਸਰਵਣ ਕਰੀਏ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਨ। ਇੱਕ ਵਾਰੀ ਗੱਜ ਕੇ ਆਖੋ ਭਾਈ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਧਨਾਸਰੀ ਮਹੱਲਾ ਪੰਜਵਾਂ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਜਿਸ ਅਕਾਲ ਪੁਰਖ ਵਾਹਿਗੁਰੂ ਨੇ ਦਿਆਲੂ ਹੋ ਕੇ ਸਾਨੂੰ ਇਹ ਮਨੁੱਖਾ ਸਰੀਰ ਦਿੱਤਾ ਹੈ, ਤਨ ਦਿੱਤਾ ਹੈ, ਮਨ ਦਿੱਤਾ ਹੈ, ਇਹ ਸੰਸਾਰੀ ਪਦਾਰਥ ਜਿਹੜੇ ਆ ਨਾ, ਇਹ ਵੀ ਉਹਦੇ ਦਿੱਤੇ ਹੋਏ ਨੇ। ਧਨ ਵੀ ਉਸੇ ਦਾ ਦਿੱਤਾ ਹੋਇਆ ਹੈ। ਤੇ ਬੜਾ ਸੋਝੀਵਾਨ ਸਿਆਣਾ ਹੈ। ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ, ਤਉ ਵਿਧ ਨੀਕੀ ਖਟਾਨੀ। ਉਹ ਸਾਡੇ ਦੁੱਖਾਂ ਦੀ ਅਰਦਾਸ ਨੂੰ ਸੁਣ ਕੇ ਨਾ, ਦੁੱਖਾਂ ਨੂੰ ਸੁੱਖਾਂ ਵਿੱਚ ਬਦਲ ਦਿੰਦਾ ਹੈ। ਸਾਡੇ ਜੀਵਨ ਦੀ ਮਰਯਾਦਾ ਸੋਹਣੀ ਬਣ ਜਾਂਦੀ ਹੈ। ਜੀ ਕੀ ਏਕੈ ਹੀ ਪੈਮਾਨੀ। ਸਤਿਗੁਰੂ ਜੀ ਕਹਿੰਦੇ, ਜੀਵ ਦੀ ਅਰਦਾਸ ਇੱਕੋ ਹੀ ਸਤਿਗੁਰਾਂ ਦੇ ਚਰਨਾਂ ਵਿੱਚ, ਅਕਾਲ ਪੁਰਖ ਵਾਹਿਗੁਰੂ ਦੇ ਕੋਲ ਹੀ ਪ੍ਰਵਾਨ ਹੁੰਦੀ ਹੈ। ਅਵਰ ਜਤਨ ਕਰ ਰਹੇ ਬਹੁ ਤੇਰੇ, ਤਿਨ ਤਿਲ ਨਹੀਂ ਕੀਮਤ ਜਾਨੀ। ਇਸ ਤੋਂ ਬਗੈਰ ਜਿਹੜੇ ਹੋਰ ਯਤਨ ਕਰਨੇ ਆ ਨਾ, ਉਹ ਅੱਗੇ ਜਾ ਕੇ ਇੱਕ ਤਿਲ ਜਿੰਨਾ ਵੀ ਉਹਦੀ ਕੀਮਤ ਨਹੀਂ ਪੈਂਦੀ। ਕੋਈ ਮਹਾਂਪੁਰਸ਼ਾਂ ਦੇ ਕੋਲ ਗੁਰਮੁਖ ਪਿਆਰੇ ਆਏ ਤੇ ਉਹਨਾਂ ਨੇ ਬੇਨਤੀ ਕੀਤੀ ਕਹਿਣ ਲੱਗੇ, ਮਹਾਂਪੁਰਸ਼ੋ, ਇਹ ਦੱਸੋ ਵੀ ਕਿਹੜਾ ਗੁਨਾਹ ਐਸਾ ਗੁਨਾਹ ਹੈ ਜਿਹੜਾ ਪਰਮੇਸ਼ਰ ਦੇ ਦਰਬਾਰ ਵਿੱਚ, ਸਤਿਗੁਰਾਂ ਦੇ ਦਰਬਾਰ ਵਿੱਚ ਬਖਸ਼ਿਆ ਨਹੀਂ ਜਾਂਦਾ? ਸਤਿਗੁਰੂ ਪਾਤਸ਼ਾਹ ਜੀ ਵੀ ਬਾਣੀ ਦੇ ਵਿੱਚ ਵੀ ਦੱਸਦੇ ਨੇ ਵੀ ਨਿੰਦਾ ਭਲੀ ਕਿਸੇ ਕੇ ਨਾਹੀ, ਮਨਮੁਖ ਮੁਗਧ ਕਰਾਹੀ। ਜਿਹੜੀ ਨਿੰਦਾ ਹੈ ਨਾ, ਇਹ ਚੰਗੇ ਚੰਗੇ ਬਣਦੇ ਕੰਮ ਵਿਗਾੜ ਦਿੰਦੀ ਹੈ। ਤੇ ਨਿੰਦਿਆ ਜਿਹੜੀ ਹੈ, ਕੋਈ ਜਿਹੜਾ ਬੰਦਾ ਕਰਦਾ ਨਾ, ਉਹ ਬਖਸ਼ਿਆ ਨਹੀਂ ਜਾਂਦਾ ਕਿਤੇ ਵੀ। ਮੂੰਹ ਕਾਲੇ ਤਿਨ ਨਿੰਦਕਾ ਨਰਕੇ ਘੋਰ ਪਚਾਨਾ। ਗੁਰਬਾਣੀ ਦਾ ਫਰਮਾਨ ਹੈ, ਜਿਹੜਾ ਨਿੰਦਿਆ ਕਰਦਾ ਨਾ, ਉਹਦਾ ਇੱਥੇ ਵੀ ਮੂੰਹ ਕਾਲਾ ਤੇ ਅੱਗੇ ਵੀ, ਉਹ ਬਖਸ਼ਿਆ ਨਹੀਂ ਜਾਂਦਾ। ਮਹਾਂਪੁਰਸ਼ ਕਹਿਣ ਲੱਗੇ, ਭਾਈ ਕਿਸੇ ਦੀ ਨਿੰਦਿਆ ਕਰਕੇ, ਚੁਗਲੀ ਕਰਕੇ ਕਿਸੇ ਦਾ ਕੋਈ ਕੰਮ ਵਿਗਾੜ ਦੇਵੇ ਨਾ, ਬਹੁਤ ਵੱਡਾ ਗੁਨਾਹ ਹੈ। ਦੂਸਰੀ ਗੱਲ ਕਹਿੰਦੇ, ਨਿੰਦਕ ਨੂੰ ਕੋਈ ਬਖਸ਼ਦਾ ਨਹੀਂ। ਤੀਸਰੀ ਗੱਲ, ਨਿੰਦਿਆ ਕਰਨ ਵਾਲਾ ਇਹਨਾਂ ਕੰਨਾਂ ਨੂੰ ਪਰਮੇਸ਼ਰ ਦੀ ਬਾਣੀ ਸੁਣਨ ਵਾਸਤੇ ਲਾਇਆ ਸੀ, ਜੀਭ ਨੂੰ ਬਾਣੀ ਸੁਣਨ ਵਾਸਤੇ ਲਾਇਆ ਸੀ, ਉਹ ਸਤਿਗੁਰਾਂ ਦੇ ਹੁਕਮ ਦੀ ਅਦੂਲੀ ਕਰ ਰਿਹਾ ਹੈ। ਸਤਿਗੁਰੂ ਜੀ ਨੇ, ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਕਿਹਾ ਹੈ, ਜੀਭ ਨੂੰ ਸੰਬੋਧਨ ਕਰਕੇ ਕਹਿਣ ਲੱਗੇ, ਏ ਰਸਨਾ ਤੂੰ ਅਣਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਜੀਭ ਨੂੰ ਕਹਿਣ ਲੱਗੇ, ਜਿਹੜੇ ਰਸ 'ਚ ਤੂੰ ਲੱਗੀ ਆ ਨਾ, ਲੋਕਾਂ ਦੀ ਨਿੰਦਿਆ ਦਾ ਤੈਨੂੰ ਸਵਾਦ ਆ ਰਿਹਾ ਹੈ, ਤੇਰੀ ਪਿਆਸ ਨਹੀਂ ਮਿਟਣੀ। ਪਿਆਸ ਨਾ ਜਾਏ ਹੋਰਤ ਕਿਤੇ, ਜਿਚਰ ਹਰ ਰਸ ਪੱਲੇ ਨਾ ਪਾਏ। ਜਿੰਨੀ ਦੇਰ ਤੱਕ ਤੂੰ ਇਹ ਜੀਵਾ ਹਰੀ ਨਾਮ ਰਸ ਨਹੀਂ ਨਾ ਚੱਖਦੀ, ਤੇਰੀ ਪਿਆਸ ਨਹੀਂ ਬੁਝ ਸਕਦੀ। ਤੀਸਰੀ ਗੱਲ, ਉਹ ਮਹਾਂਪੁਰਸ਼ ਕਹਿਣ ਲੱਗੇ ਵੀ ਜੇ ਕੋਈ ਨਿੰਦਿਆ ਕਰਦਾ ਨਾ, ਤੇ ਉਹ ਜਾ ਕੇ ਫਿਰ ਗੁਰੂ ਪਾਤਸ਼ਾਹ ਦੇ ਕੋਲ ਕਹਿੰਦਾ ਵੀ ਪਾਤਸ਼ਾਹ ਮੈਨੂੰ ਬਖਸ਼ ਦਿਓ, ਕਿਸੇ ਦੀ ਚੁਗਲੀ ਕਰਦਾ ਹੈ। ਤੇ ਫਿਰ ਪਾਤਸ਼ਾਹ ਕਹਿੰਦੇ ਵੀ ਮੈਂ ਨਹੀਂ ਬਖਸ਼ਦਾ, ਜਿਹਦੀ ਤੂੰ ਚੁਗਲੀ ਕੀਤੀ ਹੈ ਨਾ, ਉਹ ਹੀ ਤੈਨੂੰ ਬਖਸ਼ ਸਕਦਾ, ਮੈਂ ਨਹੀਂ ਬਖਸ਼ ਸਕਦਾ। ਬਹੁਤ ਵੱਡਾ ਗੁਨਾਹ ਹੈ। ਬਿਨਾਂ ਕਿਸੇ ਮਤਲਬ ਦੇ ਆਪਾਂ ਲੋਕਾਂ ਦੀ ਨਿੰਦਿਆ ਕਰੀ ਜਾਂਦੇ ਹਾਂ। ਫਿਰ ਦਿਨ ਰਾਤ ਇੱਕ ਕਰ ਰੱਖਿਆ ਹੈ।
ਇੱਥੇ ਬੈਠੇ ਹਾਂ ਤੇ ਜੇ ਕੋਈ ਚੰਗੀ ਗੱਲ ਹਾਂ, ਤੁਹਾਡੇ ਕੋਲੇ ਕੋਈ ਬੰਦਾ ਤੁਹਾਨੂੰ ਕੋਈ ਉਹੋ ਜਿਹੀ ਗੱਲ ਕਰਦਾ, ਉਹਨੂੰ ਕਹਿ ਹੱਥ ਜੋੜ ਦਿਓ, ਭਾਈ ਸਾਹਿਬ ਮੇਰੇ ਕੋਲ ਸਮਾਂ ਨਹੀਂ, ਮੈਂ ਕਿਤੇ ਕੰਮ ਜਾਣਾ। ਝੂਠ ਮਾਰੋ ਭਾਵੇਂ, ਉਹ ਤੋਂ ਖਹਿੜਾ ਛਡਾਓ। ਹੁਣ ਤਾਂ ਜੇ ਕਿਤੇ ਫੋਨ 'ਤੇ ਗੱਲਾਂ ਚੱਲ ਪੈਣ ਤੇ ਪਹਿਲੇ ਲੱਗਦੇ ਹੱਥ ਹੀ ਅਗਲਾ ਕਹਿੰਦਾ ਫਲਾਨੇ ਬਾਰੇ ਪਤਾ ਹੈ? ਉਹ ਦੂਸਰਾ ਕਹਿੰਦਾ ਜੀ ਮੈਨੂੰ ਤਾਂ ਪਤਾ ਨਹੀਂ, ਉਹ ਆਏ ਆ ਫਲਾਨਾ ਉਹਦਾ ਆਹ ਉਹਦੇ 'ਚ ਗੁਨਾਹ ਹੈ। ਕਦੇ ਤੂੰ ਆਪਣੇ ਗੁਨਾਹ ਵੀ ਦੇਖੇ ਨਾ। ਇੱਥੇ ਇੱਕ ਸੱਜਣ ਆ ਗਿਆ, ਚੰਗਾ ਪੜ੍ਹਿਆ ਲਿਖਿਆ ਤੇ ਕਿਤੇ ਸਰਵਿਸ ਕਰਦਾ। ਉਹ ਕਹਿਣ ਲੱਗਾ ਜੀ ਮੈਂ ਨਾ 10-15 ਸਾਲ ਹੋ ਗਏ ਕਦੇ ਪਾਠ ਨਹੀਂ ਕਰਾਇਆ। ਮੈਂ ਕਿਹਾ ਵੀ ਕਿਉਂ? ਕਹਿੰਦਾ ਜੀ ਪਾਠੀ ਨਹੀਂ ਕੋਈ ਚੰਗਾ ਮਿਲਦਾ। ਮੈਂ ਕਿਹਾ ਜੇ ਤੈਨੂੰ ਸਰਵਿਸ ਤੋਂ ਹਟਾ ਦੇਣ, ਫਿਰ ਤੈਨੂੰ ਕੋਈ ਕਹੇ ਵੀ ਭਾਈ ਕੋਈ ਕਲਰਕ ਚੰਗਾ ਨਹੀਂ ਮਿਲਿਆ ਤਾਂ ਕਰਕੇ ਹਟਾਤਾ, ਤੇਰੇ 'ਚ ਵੀ ਗੁਨਾਹ ਹੋਣਗੇ। ਕਹਿੰਦਾ ਨਹੀਂ ਜੀ, ਵੱਡਾ ਗੁਨਾਹ ਤਾਂ ਇਹ ਹੈ ਵੀ ਪਾਠੀ ਸਿੰਘ ਰੌਲ ਲਾਉਂਦਾ ਤੇ ਚਲਿਆ ਜਾਂਦਾ। ਮੈਂ ਕਿਹਾ ਉਹਨੂੰ ਰੱਸਾ ਪਾ ਕੇ ਬੰਨ੍ਹ ਲਿਆ ਕਰੋ ਉੱਥੇ। ਤੁਸੀਂ 10,000 ਰੁਪਈਆ ਲੈਂਦੇ ਹੋ, 20,000 ਲੈਂਦੇ ਹੋ ਤਨਖਾਹ ਦਾ, ਕਈ 50-50 ਵੀ ਲੈ ਰਹੇ ਨੇ। ਪਾਠੀ ਸਿੰਘ ਨੂੰ ਦਿੰਦੇ ਹੋ ਤੁਸੀਂ 200 ਰੁਪਈਆ ਰੌਲ ਦਾ, ਤੇ 200 ਰੁਪਈਏ ਪਿੱਛੇ ਤੁਸੀਂ ਕਹਿੰਦੇ ਵੀ ਇੱਥੇ ਹੀ ਬੰਨ੍ਹਿਆ ਰਵੇ ਸਾਰਾ ਦਿਨ, ਹੋਰ ਨਾ ਕੋਈ ਕੰਮ ਕਰੇ। ਉਹ ਕੈਦੀ ਨਹੀਂ, ਉਹ ਪਾਠੀ ਹੈ। ਉਹਨੇ 2 ਘੰਟੇ ਰੌਲ ਲਾਈ ਆ, ਆਰਾਮ ਵੀ ਕਰਨਾ ਜਾ ਕੇ। ਉਹਨੇ ਹੋਰ ਵੀ ਆਪਦੇ ਘਰ ਦੇ ਕੰਮ ਵੀ ਦੇਖਣੇ ਨਾ। ਕਹਿੰਦਾ ਨਹੀਂ ਜੀ, ਮੈਂ ਇਸੇ ਕਰਕੇ ਪਾਠ ਨਹੀਂ ਕਰਾਇਆ, ਬਸ ਪਾਠੀ ਆਉਂਦਾ ਰੌਲ ਦੇ ਟਾਈਮ 'ਤੇ ਰੌਲ ਲਾਈ ਤੇ ਚਲਾ ਗਿਆ। ਮੈਂ ਕਿਹਾ ਬਹੁਤ ਵਧੀਆ, ਜਿਹੜਾ ਤੂੰ ਗੁਨਾਹ ਦੱਸਦਾ ਕੋਈ ਗੁਨਾਹ ਨਹੀਂ। ਗੁਨਾਹ ਤਾਂ ਇਹ ਹੁੰਦਾ ਵੀ ਜੋ ਪਾਠ ਠੀਕ ਨਾ ਕਰੇ, ਸ਼ੁੱਧ ਪਾਠ ਨਾ ਕਰਦਾ ਹੋਵੇ, ਪਾਠ 'ਚ ਕੋਈ ਅਣਗਹਿਲੀ ਕਰੇ, ਉਹਨੂੰ ਸੁਸਤੀ ਚੜ੍ਹੀ ਜਾਵੇ ਇੱਥੇ, ਮਾੜੀ ਗੱਲ ਹੈ। ਪਰ ਜੇ ਉਹ 2 ਘੰਟੇ ਘਰੋਂ ਜਾ ਕੇ ਆਰਾਮ ਕਰਕੇ ਨਹਾ ਕੇ ਆ ਕੇ ਰੌਲ ਲਾਉਂਦਾ ਤਾਂ ਕੋਈ ਗੁਨਾਹ ਨਹੀਂ। ਅਸੀਂ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਤੁਰੇ ਫਿਰਦੇ ਹਾਂ, ਕਿਉਂਕਿ ਸਾਡੇ ਕੋਲੇ ਨਿੰਦਿਆ ਤੋਂ ਬਗੈਰ ਕੋਈ ਗੱਲ ਨਹੀਂ। 20 ਸਾਲ ਪਾਠ ਨਹੀਂ ਕਰਾਇਆ, ਪਤਾ ਨਹੀਂ 20 ਸਾਲ ਦਾ, ਉਦੋਂ ਤੇਰੀ ਉਮਰ 10 ਸਾਲ ਦੀ ਹੋਣੀ ਆ, 20 ਸਾਲ ਦੀ, ਤੇ ਫਿਰ ਤੈਨੂੰ ਕੀ ਪਤਾ ਵੀ ਪਾਠੀ ਕਦੋਂ ਆਇਆ ਤੇ ਕਦੋਂ ਗਿਆ, ਉਦੋਂ ਬੱਚਿਆਂ ਨੂੰ ਤਾਂ ਹੀ ਨਹੀਂ ਪਤਾ ਹੁੰਦਾ। ਇਸ ਕਰਕੇ ਅੱਜ ਅਸੀਂ ਨਾ ਮਾੜੀ ਮਾੜੀ ਗੱਲ ਤੇ ਦੂਜੇ ਨੂੰ ਨੀਵਾਂ ਝੁਕਾਉਣ ਵਾਸਤੇ ਨਿੰਦਿਆ ਕਰਦੇ ਹੁੰਦੇ। ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਆ, ਨਿੰਦਕ ਜਿਹੜਾ ਨਾ ਮੈਲ ਧੋਂਦਾ ਦੂਜੇ ਦੀ।
ਇਸ ਕਰਕੇ ਕੋਈ ਐਸਾ ਕੰਮ ਨਹੀਂ ਕਰਨਾ ਚਾਹੀਦਾ ਜਿਹਦੇ ਨਾਲ ਸਾਨੂੰ ਕਿਸੇ ਸਾਡੇ ਲੇਖੇ ਚੋਖੇ 'ਚ ਗੱਲ ਸ਼ਾਮਲ ਹੋ ਜਾਵੇ। ਹੁਣ ਪਾਤਸ਼ਾਹ ਜੀ ਕਹਿੰਦੇ ਨਾ, ਜੀਵ ਦੀ ਅਰਦਾਸ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਪ੍ਰਵਾਨ ਹੁੰਦੀ ਹੈ। ਹੋਰ ਜਿਹੜੇ ਯਤਨ ਕਰਨੇ ਆ ਨਾ, ਅੱਗੇ ਤਿਲ ਜਿੰਨਾ ਵੀ ਕੀਮਤ ਨਹੀਂ ਪੈਂਦੀ ਉਹਦੀ। ਰਹਾਉ। ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਨਤਾਨੀ। ਆਤਮਿਕ ਜੀਵਨ ਦੇਣ ਵਾਲਾ ਨਾਮ ਰੂਪੀ ਹੀਰਾ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤਾ ਹੈ ਮੰਤਰ ਦੇ ਰੂਪ ਵਿੱਚ। ਗੁਰਮੰਤਰ ਦਿੱਤਾ ਸਾਨੂੰ, ਨਾਮ ਰੂਪੀ ਹੀਰਾ ਬਖਸ਼ਿਆ ਜਿਹੜਾ ਅੰਮ੍ਰਿਤਮਈ ਜੀਵਨ ਬਣਾ ਸਕਦਾ ਹੈ। ਇੱਕ ਮਹਾਂਪੁਰਸ਼ ਹੋਏ ਨੇ ਸੰਤ ਰਾਮ ਜੀ, ਸੇਵਾ ਰਾਮ ਜੀ। ਸੇਵਾ ਰਾਮ ਜੀ ਬੜੇ ਵਧੀਆ ਵਧੀਆ ਭਜਨ ਬੰਦਗੀ ਕਰਨ ਵਾਲੇ ਸੀ। ਇੱਕ ਮਾਤਾ ਆਈ, ਗੁਆਂਢ 'ਚ ਰਹਿੰਦੀ ਸੀ, ਉਹ ਕਹਿੰਦੀ ਮੇਰੇ ਬੇਟੇ ਦੇ ਅੱਖਾਂ ਦੀ ਜੋਤ ਚਲੀ ਗਈ, 2.5 ਸਾਲ ਦਾ ਹੈ, ਤੇ ਤੁਸੀਂ ਕੁਛ ਕਰੋ। ਉਹ ਮਹਾਂਪੁਰਸ਼ ਕਹਿਣ ਲੱਗੇ, ਭਾਈ ਮੈਂ ਕੀ ਕਰ ਸਕਦਾ, ਕਿਸੇ ਡਾਕਟਰ ਨੂੰ ਦਿਖਾਓ, ਉਹ ਇਹਦਾ ਇਲਾਜ ਕਰੇ। ਉਹ ਫੇਰ ਦੂਜੇ ਦਿਨ ਫੇਰ ਆ ਗਈ, ਕਹਿਣ ਲੱਗੀ ਸੇਵਾ ਰਾਮ ਜੀ ਤੁਸੀਂ ਕੁਛ ਕਰੋ। ਤੀਸਰੇ ਦਿਨ ਫੇਰ ਆ ਗਈ, ਚੌਥੇ ਦਿਨ ਫੇਰ ਆ ਗਈ। ਜਦੋਂ ਇਸ ਤਰ੍ਹਾਂ ਕਈ ਦਿਨ ਲਗਾਤਾਰ ਆਈ ਨਾ, ਤੇ ਉਹ ਅੱਕ ਗਏ ਇੱਕ ਦਿਨ। ਤੇ ਸਹਿ ਸੁਭਾਅ ਵਚਨ ਹੁੰਦੇ ਨੇ। ਉਹ ਕਹਿਣ ਲੱਗਿਆ, ਉਹ ਕਰ ਫਿਰ ਤੂੰ ਨਾ ਪਾਣੀ 'ਚ ਮਿਰਚਾਂ ਘੋਲ ਕੇ ਤੇ ਆਪਦੇ ਜਵਾਕ ਦੇ ਅੱਖਾਂ 'ਚ ਛਿੱਟੇ ਮਾਰ। ਕਹਿੰਦੇ ਸਾਧੂ ਦਾ ਜਿਹੜਾ ਬੋਲਿਆ ਨਾ, ਉਹ ਗੁੱਸੇ 'ਚ ਬੋਲਿਆ ਵੀ ਸ਼ਬਦ ਪਾਰ ਹੀ ਜਾਂਦਾ ਹੈ। ਉਹਨੇ ਮਾਤਾ ਨੇ ਇਸੇ ਤਰ੍ਹਾਂ ਕੀਤਾ, ਜਾ ਕੇ ਲਾਲ ਮਿਰਚਾਂ ਲਈਆਂ, ਪਾਣੀ 'ਚ ਚੰਗੀ ਤਰ੍ਹਾਂ ਨਾਲ ਧੋਤੀਆਂ ਤੇ ਉਹ ਪਾਣੀ ਦੇ ਛਿੱਟੇ ਮਾਰਤੇ ਆਪਣੇ ਬੱਚੇ ਦੀਆਂ ਅੱਖਾਂ 'ਚ। ਜਦੋਂ ਅੱਖਾਂ 'ਚ ਛਿੱਟੇ ਮਾਰੇ ਨਾ ਤੇ ਬੱਚਾ ਤੜਫਿਆ, ਮਿਰਚਾਂ ਹੁਣ ਲੱਗਣੀਆਂ ਅੱਖਾਂ ਨੂੰ। ਜਦੋਂ ਤੜਫਿਆ ਨਾ ਬੜੇ ਦੁੱਖ ਦੇ ਨਾਲ ਤੇ ਰੋਣ ਲੱਗ ਪਿਆ। ਜਿਹੜੇ ਘਰ ਦਾ ਪਰਿਵਾਰ ਸੀ ਉਹ ਵੀ ਸਾਰਾ ਮਾਤਾ ਨੂੰ ਝਿੜਕਣ ਲੱਗ ਪਿਆ। ਉਹ ਕਹਿਣ ਲੱਗੇ ਇਹ ਕੀ ਕੀਤਾ? ਕਹਿਣ ਲੱਗੇ ਜੀ ਆਪਣੇ ਸੇਵਾ ਰਾਮ ਜੀ ਨੇ ਦੱਸਿਆ ਤੇ ਮੈਂ ਤਾਂ ਉਸੇ ਤਰ੍ਹਾਂ ਕੀਤਾ। ਬੜੇ ਲੜੇ ਘਰ ਵਾਲੇ। ਉਹ ਕਹਿਣ ਲੱਗੇ ਜੀ ਬੰਦਗੀ ਕਰਨ ਵਾਲੇ ਮਹਾਂਪੁਰਸ਼ ਆ, ਉਹਨਾਂ ਨੇ ਕਿਹਾ ਸੀ, ਉਸ ਤਰ੍ਹਾਂ ਕਰਤਾ। ਬੱਚਾ ਤੜਫਿਆ ਬਹੁਤ, ਪਰ ਐਸੀ ਕਿਰਪਾ ਹੋਈ ਕਿਉਂਕਿ ਮਹਾਂਪੁਰਸ਼ਾਂ ਦੇ ਰਸਨਾ ਚੋਂ ਸ਼ਬਦ ਨਿਕਲਿਆ ਸੀ। ਬੰਦਗੀ ਕਰਨ ਵਾਲਿਆਂ ਦੇ ਬਚਨ ਸੀ ਤੇ ਬਚਨ ਦੀ ਪਾਲਣਾ ਕੀਤੀ ਤੇ ਇੱਕਦਮ ਬੱਚਾ ਰੋਂਦਾ ਰੋਂਦਾ ਨਾ ਤਾਂ ਉਹਨੂੰ ਦਿਸਣ ਲੱਗ ਪਿਆ।
ਘੁੱਟ ਕੇ ਮਾਤਾ ਨੇ ਆਪਣੇ ਗਲ ਨਾਲ ਲਾਇਆ। ਪਰਿਵਾਰ ਨੇ ਵੀ ਕਿਹਾ ਵੀ ਮਹਾਂਪੁਰਸ਼ਾਂ ਦੇ ਵਚਨ ਪੂਰੇ ਹੋਏ। ਅਗਲੇ ਦਿਨ ਗਈ, ਕਹਿਣ ਲੱਗੀ, ਮਹਾਂਪੁਰਸ਼ੋ, ਤੁਸੀਂ ਦੱਸਿਆ ਸੀ ਵੀ ਬੱਚੇ ਦੇ ਅੱਖਾਂ 'ਚ ਛਿੱਟੇ ਮਾਰ ਦਿਓ, ਮੈਂ ਛਿੱਟੇ ਮਾਰਤੇ, ਬੱਚਾ ਰੋਇਆ ਤਾਂ ਬਹੁਤ, ਤੜਫਿਆ ਬਹੁਤ, ਪਰ ਉਹਨੂੰ ਦਿਸਣ ਲੱਗ ਪਿਆ। ਹੁਣ ਦੇਖੋ ਤੁਸੀਂ, ਮਹਾਂਪੁਰਸ਼ ਜਿਹੜੇ ਕਦੇ ਵੀ ਨਹੀਂ ਚਾਹੁੰਦੇ ਵੀ ਕੋਈ ਮੇਰੀ ਵਡਿਆਈ ਕਰੇ। ਉਹ ਕਹਿੰਦੇ, ਹੁਣ ਤੂੰ ਐਉਂ ਕਰੀਂ, ਆਪਾਂ ਜਦੋਂ ਇਹ ਗੱਲ ਕੀਤੀ ਸੀ, ਆਪਾਂ ਤਿੰਨ ਜਣੇ ਸੀ ਨਾ, ਇੱਕ ਤੇਰਾ ਬੱਚਾ, ਤੂੰ ਤੇ ਮੈਂ। ਕਹਿਣ ਲੱਗੇ, ਹਾਂ ਜੀ। ਇਹ ਦੱਸਣਾ ਨਹੀਂ ਕਿਸੇ ਨੂੰ ਅੱਗੇ, ਆਪਣੇ ਤਿੰਨਾਂ 'ਚ ਹੀ ਗੱਲ ਰਵੇ। ਹੁਣ ਅੱਗੇ ਨਹੀਂ ਕਿਸੇ ਨੂੰ ਦੱਸਣਾ ਵੀ ਮੇਰੇ ਬੱਚੇ ਨੂੰ ਮਹਾਂਪੁਰਸ਼ਾਂ ਨੇ ਬਚਨ ਕੀਤਾ ਸੀ ਤੇ ਉਹਦੇ ਨਾਲ ਦਿਸਣ ਲੱਗ ਪਿਆ। ਕਹਿਣ ਲੱਗਾ, ਜਿੱਦੇ ਤੂੰ ਦੱਸਤਾ ਨਾ, ਉਹਦੇ ਤੇਰੇ ਬੱਚੇ ਨੂੰ ਦਿਸਣੋਂ ਹਟ ਜਾਊਗਾ। ਕਿਉਂਕਿ ਮਹਾਂਪੁਰਸ਼ ਹਮੇਸ਼ਾ ਚਾਹੁੰਦੇ ਵੀ ਪਰਮੇਸ਼ਰ ਦੀ, ਗੁਰੂ ਦੀ ਵਡਿਆਈ ਹੋਵੇ, ਸਾਡੀ ਕੋਈ ਵਡਿਆਈ ਨਾ ਕਰੇ। ਬਸ ਕੀ ਸੀ, ਫਿਰ ਕੁਝ ਦਿਨਾਂ ਬਾਅਦ ਇਸੇ ਤਰ੍ਹਾਂ ਹੋਇਆ। ਉਹ ਮਾਤਾ ਨੇ ਕਿਸੇ ਨੂੰ ਦੱਸਿਆ, ਸੇਵਾ ਰਾਮ ਜੀ ਚੜ੍ਹਾਈ ਕਰ ਗਏ ਤੇ ਗੁਆਂਢੀ ਦੇ ਕਿਤੇ ਘਰੇ ਕਿਸੇ ਬੱਚੇ ਨੂੰ ਚੇਚਕ ਹੋ ਗਈ ਤੇ ਉਦੋਂ ਅੱਖਾਂ ਤੋਂ ਦਿਸਣੋਂ ਹਟ ਗਿਆ। ਉਹਨੇ ਫਿਰ ਆ ਕੇ ਪੁੱਛਿਆ, ਕਹਿਣ ਲੱਗੇ, ਤੁਹਾਡੇ ਬੱਚੇ ਨੂੰ ਕਿੱਥੋਂ ਦਿਸਣ ਲੱਗਿਆ ਸੀ? ਉਹ ਮਾਤਾ ਗੱਲ ਕਰਕੇ ਨਾ ਗੱਲ ਕਰਨ ਲੱਗੀ ਤੇ ਫਿਰ ਚੁੱਪ ਕਰ ਗਈ। ਕਹਿਣ ਲੱਗੀ, ਬਸ ਇੱਕੋ ਹੀ ਹੈ ਉਪਾਅ, ਕੋਈ ਡਾਕਟਰ ਨਹੀਂ, ਕੋਈ ਦਵਾਈ ਨਹੀਂ, ਜਾਓ, ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਸੇਵਾ ਰਾਮ ਜੀ ਦੇ ਡੇਰੇ, ਜਾਓ ਉੱਥੇ ਕਰੋ ਨਮਸਕਾਰ, ਸਤਿਗੁਰੂ ਤੁਹਾਡੀ ਝੋਲੀ ਜ਼ਰੂਰ ਦਾਤ ਪਾਉਣਗੇ। ਇਹ ਨਹੀਂ ਕਿਹਾ ਕਿ ਸੇਵਾ ਰਾਮ ਜੀ ਨੇ ਕਿਹਾ ਸੀ ਮਿਰਚਾਂ ਦੇ ਛਿੱਟੇ ਮਾਰ ਦਿਓ, ਤੇ ਸਤਿਗੁਰੂ ਜੀ ਦੀ ਕਿਰਪਾ ਹੋਈ, ਉਹ ਸਤਿਗੁਰੂ ਜੀ ਦੇ ਲੜ ਲੱਗੇ ਤੇ ਸਮਾਂ ਪਾ ਕੇ ਉਸ ਬੱਚੇ ਨੂੰ ਵੀ ਦਿਸਣ ਲੱਗ ਪਿਆ। ਇਹ ਬੰਦਗੀ ਦੀਆਂ ਬਰਕਤਾਂ ਨਾ, ਜਿਹੜੇ ਬੰਦਗੀ ਕਰਦੇ ਆ ਨਾ, ਉਹਨਾਂ ਨੂੰ ਸਤਿਗੁਰੂ ਜੀ ਨੇ ਨਿਰਮੋਲਕ ਹੀਰਾ ਦਿੱਤਾ, ਉਹ ਜਿੱਥੇ ਮਰਜ਼ੀ ਵਰਤ ਸਕਦੇ ਨੇ। ਜਿਨ੍ਹਾਂ ਨੂੰ ਬੰਦਗੀ ਦਾ ਨਿਰਮੋਲਕ ਹੀਰਾ ਦਿੱਤਾ, ਉਹ ਤਾਂ ਧਨੀ ਨੇ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਗੁਰ ਦੀਨੋ ਮਨਤਾਨੀ, ਅੰਮ੍ਰਿਤ ਨਾਮ ਰੂਪੀ ਹੀਰਾ ਗੁਰੂ ਨੇ ਮੰਤਰ ਦੇ ਰੂਪ ਵਿੱਚ ਸਾਨੂੰ ਦੇ ਦਿੱਤਾ। ਡਿਗੇ ਨਾ ਡੋਲੈ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ। ਫਿਰ ਉਹ ਨਾ ਤਾਂ ਕਿਤੇ ਡਿੱਗਦਾ ਹੈ, ਜਿਹਦੇ ਕੋਲ ਹੀਰਾ ਨਾ ਉਹ ਕਦੇ ਡੋਲਦਾ ਹੈ, ਤੇ ਪੂਰਨ ਤੌਰ ਤੇ ਤ੍ਰਿਪਤ ਹੋ ਜਾਂਦਾ ਹੈ। ਇੱਕ ਸਾਧੂ ਨੂੰ ਕਿਹਾ ਸੀ ਨਾ ਕਿਸੇ ਨੇ, ਡਾਕੂ ਨੇ, ਕਹਿੰਦਾ, ਲਿਆ ਜਿਹੜਾ ਕੁਛ ਤੇਰੇ ਕੋਲੇ ਹੈ।
ਤੇ ਸਾਧੂ ਹੱਸ ਪਿਆ। ਉਹ ਕਹਿਣ ਲੱਗਿਆ, ਹੱਸਦਾ ਕੀ ਹੈ? ਜਿਹੜਾ ਕੁਛ ਤੇਰੇ ਕੋਲ ਹੈਗਾ ਨਾ, ਉਹ ਦੇ ਦੇ। ਕਹਿੰਦਾ ਵੀ ਜਿਹੜਾ ਕੁਛ ਮੇਰੇ ਕੋਲ ਹੈ, ਨਾ ਤਾਂ ਤੂੰ ਲੈ ਸਕਦਾ, ਨਾ ਤੂੰ ਖੋਹ ਸਕਦਾ, ਨਾ ਉਹਨੂੰ ਅੱਗ ਜਲਾ ਸਕਦਾ, ਨਾ ਮੈਂ ਤੈਨੂੰ ਦੇ ਸਕਦਾ। ਉਹ ਕਹਿੰਦਾ ਵੀ ਮੇਰੇ ਕੋਲ ਆ ਜਿਹੜਾ ਦਾਤਰ ਹੈ ਨਾ, ਬਹੁਤ ਬੰਦੇ ਨੇ ਵੱਢੇ ਨੇ, ਜਦੋਂ ਕੋਈ ਐਂ ਤੇਰੇ ਉਹ ਕਰਦਾ, ਕਹਿੰਦਾ ਮਾਰ ਸਕਦਾ ਮੈਨੂੰ, ਪਰ ਜਿਹੜਾ ਮੇਰੇ ਕੋਲ ਹੀਰਾ ਨਾ, ਉਹ ਤੂੰ ਖੋਹ ਨਹੀਂ ਸਕਦਾ, ਉਹਨੂੰ ਪਾਣੀ ਨਹੀਂ ਡੋਬ ਸਕਦਾ, ਉਹਨੂੰ ਚੋਰ ਉਚੱਕਾ ਖੋਹ ਨਹੀਂ ਸਕਦਾ, ਤੇ ਨਾ ਮੇਰੇ 'ਚ ਹਿੰਮਤ ਮੈਂ ਤੈਨੂੰ ਦੇ ਸਕਾਂ। ਕਿਉਂਕਿ ਸਾਧੂ ਆਪਣੀ ਰਮਜ 'ਚ ਗੱਲ ਕਰ ਰਿਹਾ ਸੀ ਕਿ ਮੇਰੇ ਕੋਲੇ ਨਾਮ ਰੂਪੀ ਹੀਰਾ ਹੈ ਤੇ ਤੂੰ ਖੋਹ ਨਹੀਂ ਸਕਦਾ। ਕਹਿੰਦਾ ਤੇਰੇ ਕੀ ਕੰਮ ਹੈ? ਉਹ ਕਹਿੰਦਾ ਫਿਰ ਜੇ ਹੀਰਾ ਤੇਰੇ ਕੋਲੇ, ਤੇਰੇ ਕੀ ਕੰਮ ਹੈ? ਤੂੰ ਵੀ ਇੱਕ ਸਾਧ ਹੈ। ਕਹਿਣ ਲੱਗਾ ਉਹ ਹੀਰਾ ਮੈਨੂੰ ਦਿੱਤਾ ਵਰਤਣ ਵਾਸਤੇ, ਉਹ ਹੀਰਾ ਮੈਂ ਤੈਨੂੰ ਨਹੀਂ ਦੇ ਸਕਦਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨੇ ਅੱਜ ਡਿਗੇ ਨਾ ਡੋਲੇ ਦ੍ਰਿੜ ਕਰ ਰਹਿਓ, ਕਹਿੰਦੇ ਹਿਰਦੇ 'ਚ ਪੱਕਿਆ ਕਰਕੇ ਰੱਖਿਆ ਹੋਇਆ, ਉਹ ਪੂਰਨ ਤੌਰ ਤੇ ਬੰਦਾ ਤ੍ਰਿਪਤ ਹੋ ਜਾਂਦਾ ਜਿਹਦੇ ਕੋਲ ਨਾਮ ਰੂਪੀ ਹੀਰਾ ਹੈ। ਹੋਏ ਜੋ ਵਿੱਚ ਹਮ ਤੁਮ ਕਛ ਹੋਤੇ ਤਿਨ ਕੀ ਬਾਤ ਬਲਾਨੀ। ਉਹਨਾਂ ਦੇ ਅੰਦਰੋਂ ਜਿਹੜੀ ਮੇਰ ਤੇਰ ਆਪਣਾ ਬਗਾਨਾਪਨ ਸਭ ਖਤਮ ਹੋ ਜਾਂਦਾ ਹੈ। ਅੰਦਰੋਂ ਬੰਦਗੀ ਕਰਕੇ ਨਾ ਸਭ ਕੁਝ ਖਤਮ ਕਰ ਲੈਂਦੇ ਨੇ। ਅਲੰਕਾਰ ਮਿਲ ਥੈਲੀ ਹੋਈ ਹੈ ਤਾਤੇ ਕਨਕ ਵਖਾਣੀ। ਉਹਨਾਂ ਨੂੰ ਇੱਕ ਗੱਲ ਦੀ ਸੋਝੀ ਆ ਜਾਂਦੀ ਹੈ, ਜਿਵੇਂ ਗਹਿਣਿਆਂ ਦਾ ਵੱਖੋ ਵੱਖਰਾ ਰੂਪ ਹੁੰਦਾ ਹੈ ਤੇ ਜਦੋਂ ਉਹਨਾਂ ਨੂੰ ਢਾਲ ਕੇ ਕਰੈਣੀ ਬਣਾ ਲਿਆ ਪਤਾ ਲੱਗ ਜਾਂਦਾ ਵੀ ਇੱਕੋ ਹੀ ਸਿਉਣਾ ਸੀ, ਸਿਰਫ ਇਹਨਾਂ ਦੀ ਬਣਤਰ ਵੱਖਰੀ ਵੱਖਰੀ ਸੀ। ਇਸੇ ਤਰ੍ਹਾਂ ਸਾਡੇ ਤੇ ਅਸੀਂ ਇੱਕ ਦੂਜੇ ਨੂੰ ਵੱਖਰਾ ਸਮਝਦੇ ਹਾਂ, ਕੋਈ ਹੋਰ ਆ ਹੋਰ ਹੈ, ਲੇਕਿਨ ਜਦੋਂ ਜੋਤ ਪਰਮੇਸ਼ਰ ਦੇ ਵਿੱਚ ਜਾ ਕੇ ਸਮਾਉਂਦੀ ਹੈ ਨਾ, ਉਦੋਂ ਪਤਾ ਲੱਗਦਾ ਹੈ ਕਿ ਇਹ ਤਾਂ ਇੱਕ ਪਰਮੇਸ਼ਰ ਦੀ ਜੋਤ ਸੀ ਸਭਨਾਂ ਦੇ ਅੰਦਰ, ਸਿਰਫ ਇਹਨਾਂ ਭਾਂਡਿਆਂ ਦੀ ਜਿਹੜੀ ਬਣਤਰ ਵੱਖਰੀ ਵੱਖਰੀ ਸੀ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ ਵਾਜੇ ਅਨਹਦ ਬਾਣੀ। ਅੰਦਰ ਪਰਮੇਸ਼ਰ ਦੀ ਕਿਰਪਾ ਨਾਲ ਇਲਾਹੀ ਜੋਤ ਪ੍ਰਗਟ ਹੋਈ ਤੇ ਸਹਿਜ ਧੁਨ ਦੇ ਵਿੱਚ ਇਲਾਹੀ ਧੁਨਾਂ ਸੁਣਨ ਲੱਗ ਪਈਆਂ। ਸਹਿਜ ਸੁਭਾਏ ਅੰਦਰ ਅਨਹਦ ਵਾਜੇ ਵੱਜਣ ਲੱਗ ਪਏ, ਅਨਾਹਦ ਅੰਦਰ ਇਲਾਹੀ ਧੁਨਾਂ ਗੂੰਜਣ ਲੱਗ ਪਈਆਂ ਬੰਦਗੀ ਦੀਆਂ। ਕਹੋ ਨਾਨਕ ਨਿਹਚਲ ਘਰ ਬਾਂਧਿਓ ਗੁਰ ਕੀਓ ਬੰਦਾਨੀ। ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਕਹਿੰਦੇ ਮੈਂ ਉਸ ਘਰ ਨਾਲ ਸਾਂਝ ਪਾ ਲਈ, ਗੁਰੂ ਨੇ ਕਿਰਪਾ ਕਰਕੇ ਨਾ ਮੇਰੀ ਉਸ ਘਰ ਨਾਲ ਸਾਂਝ ਪਵਾ ਦਿੱਤੀ ਜਿਹੜਾ ਘਰ ਨਿਹਚਲ ਹੈ। ਇੱਕ ਤਾਂ ਹੁੰਦਾ ਨਾ ਚੱਲ, ਆਪਾਂ ਕਿਤੇ ਵਸੀਅਤ ਲਿਖਦੇ ਹਾਂ ਉਹਦੇ 'ਤੇ ਲਿਖਦੇ ਹਾਂ ਚੱਲ ਅਚਲ, ਅਚਲ ਹੁੰਦੇ ਜਿਹੜੀ ਚੀਜ਼ ਤੁਰਨ ਫਿਰਨ ਤੋਂ ਰਹਿਤ, ਜਿਵੇਂ ਘਰ ਹੈ, ਕੋਈ ਦਰਖਤ ਹੈ, ਇਹ ਚੀਜ਼ਾਂ ਜਿਹੜੀਆਂ, ਕਈ ਚੀਜ਼ਾਂ ਅਚਲ ਹੁੰਦੀਆਂ ਜਿਹੜੀਆਂ ਤੁਰਨ ਫਿਰਨ ਤੋਂ ਰਹਿਤ ਹੁੰਦੀਆਂ। ਗੱਡੀ ਹੈ, ਉਹ ਚੱਲ ਹੈ, ਅਚਲ ਨਹੀਂ। ਅਚਲ ਚੀਜ਼ ਹੁੰਦੀ ਜਿਹੜੀ ਇੱਕ ਥਾਂ ਟਿਕੀ ਰਹੇ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਉਸ ਘਰ ਨਾਲ ਸਾਂਝ ਪਵਾ ਦਿੱਤੀ ਗੁਰੂ ਨੇ ਕਿਰਪਾ ਕਰਕੇ, ਜਿਹੜਾ ਘਰ ਨਿਸ਼ਚਲ ਹੈ, ਜਿਹੜਾ ਘਰ ਇੱਧਰ ਉੱਧਰ ਹਲਦਾ ਫਿਰਦਾ ਨਹੀਂ, ਉਸ ਅਸਥਿਰ ਘਰ ਦੇ ਨਾਲ ਸਾਂਝ ਪਵਾ ਦਿੱਤੀ ਗੁਰੂ ਨੇ। ਐਸੀ ਕਿਰਪਾ ਕਰਕੇ ਨਾ, ਗੁਰ ਕੀਓ ਬੰਧਾਨੀ, ਐਸੀ ਮਰਜ਼ਾਦਾ ਸਮਝਾ ਦਿੱਤੀ, ਉਸ ਘਰ ਨਾਲ ਡੂੰਘੀ ਸਾਂਝ ਪਵਾ ਦਿੱਤੀ। ਕਿਰਪਾ ਕਰਨ ਪਾਤਸ਼ਾਹ ਜੀ ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖਣ ਤੇ ਸਾਡੀ ਵੀ ਸਾਂਝ ਉਸ ਘਰ ਨਾਲ ਪੈ ਜਾਵੇ। ਅੱਜ ਤੇ ਸਾਡੀ ਸਾਂਝ ਜਿਹੜੀ ਹੈ ਨਾ, ਪੁੱਤਰ ਧੀਆਂ ਦੇ ਮੋਹ ਮੁਹੱਬਤ ਪਿਆਰ ਤੇ ਸੀਮਤ ਹੋਈ ਪਈ ਹੈ। ਤੇ ਕਿਤੇ ਸਾਡੀ ਸਾਂਝ ਉੱਥੇ ਬਣ ਜੇ ਜਿਹੜਾ ਘਰ ਨਿਸ਼ਚਲ ਹੈ, ਅਟਲ ਹੈ, ਉਸ ਘਰ ਨਾਲ ਸਾਡੀ ਸਾਂਝ ਸਤਿਗੁਰੂ ਬਣਾਉਣਗੇ। ਤੇ ਸਤਿਗੁਰੂ ਪਾਤਸ਼ਾਹ ਜੀ ਕੋਲ ਅਰਦਾਸ ਕਰੋ ਕਿ ਪਾਤਸ਼ਾਹ ਕਿਰਪਾ ਕਰਿਓ, ਆਪਣਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਰੱਖਿਓ। ਸਭੇ ਵਸਤੂ ਮਿੱਠੀਆਂ, ਰੱਬ ਨਾ ਪੁੱਜਣ ਤੁਧ। ਕਹਿੰਦੇ ਜਿਵੇਂ ਮਖਿਆਲ ਤੇ ਦੁੱਧ ਦਾ ਵੀ ਹਵਾਲਾ ਦਿੱਤਾ, ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਸਭ ਕੁਛ ਮਿੱਠਾ ਹੁੰਦਾ, ਪਰ ਜਿਹੜੀ ਮਠਿਆਸ ਪਰਮੇਸ਼ਰ ਦੀ ਬੰਦਗੀ 'ਚ ਹੈ ਨਾ, ਉਹ ਇਹ ਬਰਾਬਰਤਾ ਨਹੀਂ ਕਰ ਸਕਦੀ। ਇਸ ਕਰਕੇ ਸਤਿਗੁਰੂ ਜੀ ਤੋਂ ਇਹ ਦਾਤ ਮੰਗੀਏ, ਪ੍ਰਭ ਇਹ ਮਨੋਰਥ ਮੇਰਾ, ਕਿਰਪਾ ਨਿਧਾਨ ਦਿਆਲ ਮੋਹਿ ਕੀਜੈ, ਹਰ ਸੰਤਨ ਕਾ ਚੇਰਾ। ਕਰਿਓ ਕਿਰਪਾ ਪਾਤਸ਼ਾਹ ਜੀ, ਸਾਡੀ ਝੋਲੀ ਵਿੱਚ ਨਾ ਨਾਮ ਦੀ ਦਾਤ ਪਾ ਦਿਓ। ਬਸ ਇੱਕੋ ਦਾਤ ਮੰਗਦੇ ਹਾਂ ਅਸੀਂ, ਹੋਰ ਕੁਛ ਨਹੀਂ ਮੰਗਣਾ ਤੁਹਾਡੇ ਕੋਲ। ਤੇ ਜਿਹਦੇ ਕੋਲੇ ਨਾਮ ਰੂਪੀ ਦਾਤ ਹੋਈ ਨਾ, ਜਿਵੇਂ ਭਾਈ ਦਇਆ ਸਿੰਘ ਦੀ ਬੇਟੀ ਨੇ ਕਿਹਾ ਸੀ, ਪਾਤਸ਼ਾਹ ਗੁਰਸਿੱਖੀ ਜੀਵਨ ਤੇ ਨਾਮ ਦੀ ਦਾਤ ਦਿਓ, ਆਪਣੇ ਚਰਨਾਂ ਦਾ ਪਿਆਰ ਬਖਸ਼ ਦਿਓ। ਤੇ ਜਿਹਦੇ ਕੋਲੇ ਗੁਰਸਿੱਖੀ ਜੀਵਨ ਹੈ ਤੇ ਨਾਮ ਦੀ ਦਾਤ ਹੈ, ਕਿਸੇ ਚੀਜ਼ ਦੀ ਘਾਟ ਉਹਦੇ ਕੋਲੇ ਆ ਹੀ ਨਹੀਂ ਸਕਦੀ। ਸਤਿਗੁਰੂ ਪਾਤਸ਼ਾਹ ਅੰਗ ਸੰਗ ਹੋ ਕੇ ਉਹਦੇ ਸਿਰ ਤੇ ਮਿਹਰ ਭਰਿਆ ਹੱਥ ਹਮੇਸ਼ਾ ਰੱਖਦੇ ਨੇ। ਆਓ ਸਤਿਗੁਰੂ ਪਾਤਸ਼ਾਹ ਜੀ ਤੋਂ ਇਹ ਦਾਤਾਂ ਲੈ ਕੇ ਆਪਣਾ ਜੀਵਨ ਸਫਲਾ ਕਰੀਏ, ਕਿਉਂਕਿ ਦੁਨਿਆਵੀ ਸੁੱਖ, ਸਤਿਗੁਰੂ ਜੀ ਕਹਿੰਦੇ, ਕਰਨੋ ਹੁਤੋ ਸੁ ਨਾ ਕੀਓ, ਪਰਿਓ ਲੋਭ ਕੈ ਫੰਦ, ਨਾਨਕ ਸਮਿਓ ਰਮ ਗਇਓ, ਅਬ ਕਿਉ ਰੋਵਤ ਅੰਧ। ਕਹਿੰਦੇ ਜਿਹੜਾ ਕੋਈ ਕਰਨਾ ਸੀ ਉਹ ਤਾਂ ਕੀਤਾ ਨਹੀਂ, ਕਰਨੀ ਸੀ ਬੰਦਗੀ, ਨਹੀਂ ਕੀਤੀ। ਸਿਮਰਨ ਕਰਨਾ ਸੀ, ਨਹੀਂ ਕੀਤਾ। ਸਤਸੰਗਤ ਕਰਨੀ ਸੀ, ਨਹੀਂ ਕੀਤੀ। ਤੇ ਲੋਭ ਦੇ ਵਿੱਚ ਹੀ ਸਮਾਂ ਬਤੀਤ ਕਰਤਾ। ਸਤਿਗੁਰੂ ਜੀ ਕਹਿੰਦੇ, ਜਦੋਂ ਸਮਾਂ ਹੀ ਬੀਤ ਗਿਆ, ਫੇਰ ਮਨੁੱਖ ਸੋਚਦਾ ਹੈ, ਤੇ ਉਦੋਂ ਸੋਚਣ ਦਾ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਸਮਾਂ ਤਾਂ ਬੀਤ ਚੁੱਕਿਆ ਹੈ। ਬੰਦਗੀ ਕਰੋ ਤੇ ਆਪਣੇ ਜੀਵਨ ਦੀ ਪੂੰਜੀ ਜਿਹੜੀ ਹੈ ਉਹ ਜਮ੍ਹਾਂ ਕਰ ਲਓ। ਸਤਿਗੁਰੂ ਪਾਤਸ਼ਾਹ ਜੀ ਬਾਣੀ ਦੇ ਅੰਦਰ ਬਾਰ-ਬਾਰ ਸਮਝਾਉਂਦੇ ਆ, ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਕੁਫੱਕੜੇ, ਸਭ ਮੁੱਕਦੀ ਚੱਲੀ ਰੈਣ। ਜੀਵਨ ਰੂਪੀ ਰਾਤ ਬੀਤਦੀ ਜਾ ਰਹੀ ਹੈ ਤੇ ਤੂੰ ਲਾਹਾ ਖੱਟਣ ਵਾਸਤੇ ਆਇਆ ਹੈ ਤੇ ਕਰੀ ਜਾਣਾ ਘਾਟੇ ਵਾਲਾ ਵਪਾਰ। ਸਤਿਗੁਰੂ ਪਾਤਸ਼ਾਹ ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖਣ। ਸੱਚ ਦੇ ਵਪਾਰ ਨਾਲ ਜੁੜ ਜਾਈਏ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।